ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਆ 7 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਕਿ ਆਪਾਂ ਨੇ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਚੋਂ ਲਿਆ ਕੇ ਪੂਣੇ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਜਿਹੜਾ ਹਲਕਾ ਜਿਹਾ ਉਤਲਾ ਪੱਲਾ ਹੋਊਗਾ ਉਸਨੂੰ ਚੱਕ ਕੇ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਇਕੱਠੇ ਕਰਕੇ ਜਿਹੜੇ ਹਲਕੇ ਜਿਹੇ ਥੋੜ੍ਹੇ ਜਿਹੜੇ ਆਪਣੇ ਵਲ ਨੇ ਉਂਗਲ ਦੀ ਮਦਦ ਨਾਲ ਜਿਹੜੇ ਖੋਲ੍ਹ ਲੈਣੇ ਹਨ। ਖੋਲ੍ਹਣ ਤੋਂ ਬਾਅਦ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਪ੍ਰੋਪਰ ਵਲ ਪਾ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਨੇ ਪਹਿਲੇ ਲੜ ਦੇ ਵਿੱਚ ਵਲ ਪਾਏ ਸੀ ਉਹ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਨੇ ਉਹ ਕਰ ਦੇਣੇ ਹਨ। ਸੈੱਟ ਕਰਨ ਤੋਂ ਬਾਅਦ ਆਪਾਂ ਨੇ ਇਸ ਲੜ ਦੇ ਜਿਹੜਾ ਅਗਲਾ ਲੜ ਲਗਾਉਣਾ, ਅਗਲੇ ਲੜ ਦਾ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਉਸਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਉਂਗਲ ਦੇ ਅੰਗੂਠੇ ਦੀ ਮਦਦ ਨਾਲ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਇਕੱਠੇ ਕਰ ਲੈਣੇ ਹਨ। ਵਲ ਇਕੱਠੇ ਕਰਨ ਤੋਂ ਬਾਅਦ ਇਸ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਗੈਰ ਉੱਤੋਂ ਜਿਹੜਾ ਇਸ ਲੜ ਨੂੰ ਫੋਲਡ ਕਰਕੇ ਹੁਣ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਹੁਣ ਇਸ ਲੜ ਦੇ ਵਿੱਚ ਐਨ ਪ੍ਰੋਪਰ ਜਿਹੜੇ ਆਪਾਂ ਨੇ ਵਲ ਨੇ ਉਹ ਆਪਾਂ ਨੇ ਬੈਕ ਤੱਕ ਜਿਹੜੇ ਪਾ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਬੈਕ ਤੱਕ ਵਲ ਪਾਉਣ ਤੋਂ ਬਾਅਦ ਜਿਹੜਾ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ। ਜਿਹੜਾ ਆਪਣਾ ਪਹਿਲਾ ਲੜ ਹੋਊਗਾ ਉਸਨੂੰ ਵੀ ਸੈੱਟ ਕਰਕੇ ਜਿਹੜੇ ਆਪਣੇ ਹੁਣ ਲੜ ਲਗਾਇਆ ਸੀ ਦੂਸਰਾ ਉਸਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਆਪਾਂ ਨੇ ਤੀਸਰਾ ਲੜ ਲਗਾਉਣਾ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਲੜ ਨੂੰ ਇੱਕ ਜਿਹੜਾ ਬੈਕ ਤੋਂ ਵਿੱਚ ਕਰਕੇ ਇਸ ਲੜ ਦੇ ਵੀ ਜਿਹੜਾ ਵਲ ਨੇ ਜਿਹੜੇ ਇਕੱਠੇ ਕਰਕੇ ਹਲਕਾ ਜਿਹਾ ਇਸ ਲੜ ਨੂੰ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜੇ ਹੁਣ ਵਲ ਨੇ ਉਹ ਵਧਾ ਲੈਣੇ ਹਨ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਹਲਕਾ ਜਿਹੜਾ ਇਸ ਲੜ ਨੂੰ ਉੱਤੇ ਚੱਕ ਦੇਣਾ। ਇੱਕ ਵਾਰ ਇਸ ਲੜ ਨੂੰ ਉੱਤੋਂ ਫੋਲਡ ਕਰਕੇ ਬੈਕ ਤੱਕ ਪ੍ਰੋਪਰ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ। ਹੁਣ ਜਿਹੜਾ ਲੜ ਲਗਾਇਆ ਸੀ ਤੀਸਰਾ ਉਸਨੂੰ ਜਿਹੜਾ ਆਪਾਂ ਨੇ ਉੱਤੋਂ ਜਿਹੜਾ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਸੈੱਟ ਆ ਉਹ ਕਰ ਲੈਣਾ। ਤੇ ਹੁਣ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੱਛ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਹੋਊ ਉਸਨੂੰ ਉੱਤੇ ਰੱਖ ਕੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਵਲ ਇਕੱਠੇ ਕਰਕੇ ਹਲਕਾ ਇਸ ਲੜ ਨੂੰ ਜਿਹੜਾ ਆਪਾਂ ਨੇ ਫੋਲਡ ਆਪਾਂ ਨੇ ਕਰ ਦੇਣਾ। ਹਲਕਾ ਜਿਹਾ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਉਹਨਾਂ ਜਿਹੜੇ ਵਲ ਨੇ ਪਾ ਕੇ ਅੱਗੇ ਉੱਤੋਂ ਇਸ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਉੱਤੋਂ ਜਿਹੜਾ ਆਪਾਂ ਇਸ ਲੜ ਨੂੰ ਜਿਹੜਾ ਫੋਲਡ ਆਪਾਂ ਨੇ ਕਰ ਲੈਣਾ। ਇਸ ਲੜ ਦੇ ਵਿੱਚ ਬੈਕ ਤੱਕ ਪ੍ਰੋਪਰ ਜਿਹੜੇ ਵਲ ਪਾ ਕੇ ਜਿਹੜਾ ਆਪਾਂ ਨੇ ਇਸ ਲੜ ਨੂੰ ਲਗਾ ਦੇਣਾ।
ਹੁਣ ਇਸ ਲੜ ਦੇ ਵਿੱਚ ਜਿਹੜੇ ਆਪਾਂ ਨੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਪੱਗ ਪੈਨ ਦੀ ਮਦਦ ਨਾਲ ਜਿਹੜਾ ਆਪਾਂ ਨੇ ਲੜ ਨੇ ਵਲ ਨੇਗੇ ਆਪਾਂ ਨੇ ਹੁਣ ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਪਾ ਲੈਣੇ ਹਨ। ਜਿਹੜੇ ਵਲ ਆਪਣੇ ਮੋਟੇ ਹੋਣਗੇ ਉਹ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਜਿਹੜੇ ਆਪਾਂ ਨੇ ਪਤਲੇ ਕਰ ਲੈਣੇ ਹਨ। ਬੈਕ ਤੱਕ ਆਪਾਂ ਨੇ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਪੱਗ ਪੈਨ ਦੀ ਮਦਦ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਲ ਨੇ ਉਹ ਪਾ ਲੈਣੇ ਹਨ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਜਿਹੜਾ ਆਪਾਂ ਨੇ ਬੈਕ ਤੋਂ ਪਿੰਚ ਕਰਕੇ ਤੇ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਉਸਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇਸ ਲੜ ਦੇ ਵਿੱਚ ਵਲ ਇਕੱਠੇ ਕਰਕੇ ਹਲਕਾ ਜਿਹੜਾ ਇਸ ਲੜ ਨੂੰ ਫੋਲਡ ਕਰਕੇ ਇੱਕ ਵਾਰ ਜਿਹੜਾ ਇਸ ਲੜ ਨੂੰ ਉੱਤੋਂ ਜਿਹੜਾ ਆਪਾਂ ਨੇ ਫੋਲਡ ਆ ਉਹ ਕਰ ਲੈਣਾ। ਉੱਤੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਹੁਣ ਵਲ ਪਾ ਕੇ ਇਸ ਲੜ ਦੇ ਵਿੱਚ ਐਨ ਪ੍ਰੋਪਰ ਜਿਹੜੇ ਆਪਾਂ ਨੇ ਬੈਕ ਤੱਕ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਆਪਾਂ ਜਿਹੜੇ ਨੋਕ ਦੇ ਕੋਲ ਲੜ ਢਿੱਲੇ ਹੋਣਗੇ ਉਹ ਵੀ ਆਪਾਂ ਨੇ ਬਾਅਦ ਦੇ ਨਾਲ ਜਿਹੜੇ ਆਪਾਂ ਨੇ ਸੈੱਟ ਨੇ ਉਹ ਆਪਾਂ ਨੇ ਕਰ ਲੈਣੇ ਹਨ। ਹੁਣ ਜਿਹੜਾ ਕਿ ਅਗਲਾ ਲੜ ਲਗਾਉਣਾ, ਅਗਲਾ ਲੜ ਵੀ ਉਸੇ ਤਰ੍ਹਾਂ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਜਿਹੜੇ ਪਹਿਲਾਂ ਵਾਲੇ ਲੜ ਲਗਾਏ ਹਨ। ਇਸ ਲੜ ਜਿਹੜਾ ਆਪਾਂ ਨੇ ਸਾਫ਼ ਆ ਉਹ ਲਗਾਉਣਾ। ਇਸ ਲੜ ਦਾ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਉਹਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਇੱਕ ਗੈਰ ਜਿਹੜਾ ਅੰਗੂਠੇ ਦੇ ਨਾਲ ਜਿਹੜਾ ਆਪਾਂ ਨੇ ਇਸ ਲੜ ਨੂੰ ਜਿਹੜਾ ਫੋਲਡ ਆ ਉਹ ਕਰ ਦੇਣਾ। ਇੱਕ ਗੈਰ ਉੱਤੋਂ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਡਬਲ ਆ ਉਹ ਆਪਾਂ ਨੇ ਡਬਲ ਫੋਲਡ ਇਸ ਲੜ ਨੂੰ ਕਰਕੇ ਹੁਣ ਇਸ ਲੜ ਨੂੰ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਆਪਾਂ ਨੇ ਸਾਫ਼ ਆ ਉਹ ਆਪਾਂ ਨੇ ਕਰ ਲੈਣਾ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਇੱਕ ਵਾਰ ਇਸ ਲੜ ਨੂੰ ਉੱਤੋਂ ਫੋਲਡ ਕਰ ਦੇਣਾ। ਉੱਤੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਹੁਣ ਬੈਕ ਤੱਕ ਸਾਫ਼ ਕਰਕੇ ਜਿਹੜਾ ਆਪਾਂ ਨੇ ਲਗਾ ਦੇਣਾ। ਹੁਣ ਜਿਹੜਾ ਇਸ ਲੜ ਨੂੰ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰਕੇ ਜਿਹੜੇ ਉਤਲੇ ਪੇਚ ਹੋਣਗੇ ਉਹਨਾਂ ਵਿੱਚ ਹੁਣ ਆਪਾਂ ਨੇ ਬਾਜ ਜਿਹੜਾ ਆਪਾਂ ਨੇ ਫੇਰ ਲੈਣਾ ਤੇ ਉਤਲੇ ਪੇਚਾਂ ਦਾ ਜਿਹੜਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਉਤਲੇ ਪੇਚਾਂ ਦੀ ਮੋਟਾਈ ਤੇ ਆਪਾਂ ਨੇ ਉਹ ਵੀ ਜਿਹੜੀ ਆਪਾਂ ਨੇ ਮੋਟਾਈ ਆ ਉਹ ਵੀ ਜਿਹੜੀ ਆਪਾਂ ਨੇ ਸੇਮ ਰੱਖਣੀ ਆ। ਹੁਣ ਇਸ ਲੜ ਦੇ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਪਾ ਪੱਗ ਪੈਨ ਦੇ ਨਾਲ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਪ੍ਰੋਪਰ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਆਪਾਂ ਨੇ ਸਾਰੇ ਲੜਾਂ ਦੇ ਵਿੱਚ ਬੈਕ ਤੱਕ ਪ੍ਰੋਪਰ ਜਿਹੜੇ ਆਪਾਂ ਨੇ ਪਾ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਲਕਾ ਜਿਹੜਾ ਆਪਣਾ ਪਹਿਲਾ ਲੜ ਉਸਨੂੰ ਜਿਹੜਾ ਦੱਬ ਲੈਣਾ। ਜਿਹੜਾ ਤੁਹਾਡਾ ਲੜ ਜਿਹੜਾ ਜ਼ਿਆਦਾ ਬਾਹਰ ਨੂੰ ਉਸਨੂੰ ਆਪਾਂ ਨੇ ਬਾਦ ਦੀ ਮਦਦ ਨਾਲ ਜਿਹੜਾ ਆਪਾਂ ਨੇ ਦੱਬ ਲੈਣਾ। ਹੁਣ ਆਪਾਂ ਨੇ ਵਲ ਨੇ ਜਿਹੜੇ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਹੁਣ ਪਾ ਲੈਣੇ ਹਨ।
ਪਹਿਲੇ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਉਸ ਲੜ ਦੇ ਵਿੱਚ ਵੀ ਜਿਹੜੇ ਵਾਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ Subscribe ਨਹੀਂ ਕੀਤਾ, ਸਾਡੇ YouTube channel ਨੂੰ Subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਉਤਲੇ ਪੇਜ ਵੀ ਜਿਹੜੇ ਆਪਾਂ ਨੇ ਸੈੱਟ ਨੇ ਉਹ ਕਰ ਲੈਣੇ ਹਨ। ਜਿਹੜਾ ਕਿ ਆਪਾਂ ਨੇ ਕਲਗੀ ਲੜ ਲਗਾਉਣਾ, ਕਲਗੀ ਲੜ ਨੂੰ ਆਪਾਂ ਨੇ ਨੱਕ ਦੀ ਸੇਧ ਦੇ ਵਿੱਚ ਜਿਹੜਾ ਆਪਾਂ ਨੇ ਪੱਗ ਪੈਨ ਲਗਾਉਣਾ। ਜਿਹੜਾ ਕਿ ਆਪਾਂ ਨੇ ਕਲਗੀ ਲੜ ਨੂੰ ਲਗਾ, ਉਸ ਲੜ 'ਤੇ ਜਿਹੜੇ ਵਾਲ ਹੋਣਗੇ ਆਪਾਂ ਨੇ ਥੱਲੇ ਖਿੱਚ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਪੂਣੀ ਨੂੰ ਉਸ ਲੜ ਦੀ ਜਿਹੜੀ ਖੋਲ੍ਹ ਕੇ ਉਤਲੇ ਪੱਲੇ ਨੂੰ ਥੱਲੇ ਨੂੰ ਫੋਲਡ ਕਰਕੇ, ਥੱਲੜੇ ਪੱਲੇ ਨੂੰ ਉੱਤੇ ਨੂੰ ਜਿਹੜਾ ਫੋਲਡ ਕਰਕੇ ਇਸ ਲੜ ਦੇ ਵਿੱਚ ਆਪਾਂ ਨੇ ਹਲਕੇ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਉੱਤੋਂ ਜਿਹੜੇ ਵਲ ਹੋਣਗੇ ਆਪਾਂ ਨੇ ਕੱਢ ਦੇਣੇ ਹਨ। ਇਸ ਲੜ ਨੂੰ ਆਪਾਂ ਸਿੱਧਾ ਵੀ ਲਗਾ ਸਕਦੇ ਹਾਂ ਅਤੇ ਕਲਗੀ ਲੜ ਵੀ ਲਗਾ ਸਕਦੇ ਹਾਂ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸੈੱਟ ਕਰਕੇ ਪੱਗ ਪੈਨ ਦੇ ਆਪਾਂ ਨੇ ਥੱਲੇ 'ਚ ਲਿਆ ਕੇ ਆਪਾਂ ਨੇ ਇਸ ਲੜ ਨੂੰ ਜਿਹੜਾ ਸੱਜੇ ਪਾਸੇ ਵੱਲ ਘੁਮਾ ਦੇਣਾ। ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਜਿਹੜਾ ਸੈੱਟ ਕਰਕੇ ਆਪਾਂ ਨੇ ਲਗਾਉਣਾ। ਸੱਜੇ ਪਾਸੇ ਵੱਲ ਘੁਮਾਉਣ ਤੋਂ ਬਾਅਦ ਇਸ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ, ਹਲਕਾ ਜਿਹਾ ਖੋਲ੍ਹਣ ਤੋਂ ਬਾਅਦ ਆਪਾਂ ਨੇ ਸ਼ੇਪ ਦੇ ਕੋਲ ਆਪਾਂ ਨੇ ਇਸ ਲੜ ਨੂੰ ਜਿਹੜਾ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਤੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਜਿਹੜੇ ਆਪਾਂ ਪੱਗ ਪੈਨ ਲਗਾ ਸਕਦੇ ਹੋ। ਆਪਾਂ ਨੇ ਜਿਹੜਾ ਇਸ ਲੜ ਨੂੰ ਸਿੱਧਾ ਵੀ ਲਗਾ ਸਕਦੇ ਹਾਂ। ਜਿਹੜਾ ਕਿ ਆਪਾਂ ਸਿੱਧਾ ਲੜ ਲਗਾਉਣਾ, ਉਸ ਲੜ ਨੂੰ ਸਿੱਧਾ ਕਰਕੇ ਜਿਹੜਾ ਆਪਾਂ ਨੇ ਹਲਕਾ ਜਿਹੜਾ ਸ਼ੇਪ ਦੇ ਕੋਲ ਆਪਾਂ ਨੇ ਉਸ ਲੜ ਨੂੰ ਦੱਬ ਦੇਣਾ। ਜਿਹੜੀ ਆਪਾਂ ਨੇ ਚੰਗੀ ਤਰ੍ਹਾਂ ਸ਼ੇਪ ਜਿਹੜੀ ਉਹ ਆਪਾਂ ਨੇ ਜਿਹੜੀ ਸੈੱਟ ਆ ਉਹ ਕਰ ਲੈਣੀ। ਜਿਹੜਾ ਆਪਾਂ ਨੇ ਲੜ ਲਗਾਇਆ ਸੀ ਆਖਰੀ, ਉਸ ਨੂੰ ਵੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਆ ਉਹ ਕਰ ਲੈਣਾ। ਜਿਹੜਾ ਕਿ ਆਪਾਂ ਨੇ ਸਿਰ ਢੱਕਣਾ, ਜਿਹੜਾ ਆਪਾਂ ਨੇ ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਆਪਾਂ ਨੇ ਖਿੱਚ ਲੈਣਾ। ਖਿੱਚਣ ਤੋਂ ਬਾਅਦ ਪੂਰੇ ਸਿਰ ਦੇ ਉੱਤੇ ਜਿਹੜਾ ਉਸ ਲੜ ਨੂੰ ਕਵਰ ਕਰਕੇ ਉਸ ਲੜ ਨੂੰ ਜਿਹੜਾ ਉਸ ਲੜ ਦੇ ਜਿਹੜੇ ਡਬਲ ਪੱਲੇ ਹੋਣਗੇ ਆਪਾਂ ਨੇ ਕਰਕੇ ਪੂਰੇ ਸਿਰ ਦੇ ਉੱਤੇ ਜਿਹੜਾ ਉਸ ਲੜ ਨੂੰ ਜਿਹੜਾ ਕਵਰ ਕਰਕੇ ਉਸ ਲੜ ਨੂੰ ਲੜਾਂ ਦੇ ਥੱਲੇ ਦੇ ਕੇ ਜਿਹੜਾ ਪਿਛਲਾ ਲੜ ਆਊਗਾ, ਪਿਛਲਾ ਲੜ ਹੋਊਗਾ, ਉਸ ਨੂੰ ਖਿੱਚ ਦੇਣਾ। ਇੱਕ ਵਾਰ ਫਿਰ ਤੋਂ ਜਿਹੜਾ ਆਪਾਂ ਨੇ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਢੱਕ ਲੈਣਾ ਅਤੇ ਪਿਛਲੇ ਲੜ ਨੂੰ ਫਿਰ ਤੋਂ ਖਿੱਚ ਕੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਬੈਕ 'ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਹੁਣ ਦੱਬਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।